ਅੰਮ੍ਰਿਤਸਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਬੀਬੀਆਂ ਲੋਕਾਂ ਨੂੰ ਗੱਲਾਂ 'ਚ ਲਾ ਕੇ ਅਜਿਹਾ ਕਾਂਡ ਕਰ ਜਾਂਦੀਆਂ ਸੀ ਕਿ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦੱਸ ਦਈਏ ਕਿ ਇਹਨਾਂ ਬੀਬੀਆਂ ਨੇ ਇੱਕ ਗੈਂਗ ਬਣਾਈ ਹੋਈ ਸੀ ਔਰ ਗੈਂਗ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਕੋਲ ਘੁੰਮਦੀ ਰਹਿੰਦੀ ਸੀ ਔਰ ਜਦ ਕੋਈ ਬੱਸ ਸਵਾਰੀ ਲੈ ਕੇ ਬੱਸ ਸਟੈਂਡ ਪਹੁੰਚਦੀ ਸੀ ਔਰ ਜਦ ਸਵਾਰੀਆਂ ਉਤਰਦੀਆਂ ਸੀ ਤਾਂ ਯਕਦਮ ਜਦੋਂ ਭੀੜ ਪੈ ਜਾਂਦੀ ਸੀ ਤਾਂ ਉਸ ਭੀੜ ਦੇ ਵਿੱਚ ਵੜ ਕੇ ਆਪਣਾ ਕਾਂਡ ਕਰ ਜਾਂਦੀਆਂ ਸੀ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਬੀਬੀਆਂ ਨੇ ਇੱਕ ਗਰੁੱਪ ਬਣਾਇਆ ਹੋਇਆ ਸੀ ਔਰ ਇਹ ਕਿਸੇ ਇੱਕ ਬੰਦੇ ਨੂੰ ਆਪਣਾ ਟਾਰਗੇਟ ਬਣਾਉਂਦੀਆਂ ਸੀ ਔਰ ਉਸ ਤੋਂ ਬਾਅਦ ਉਸ ਨੂੰ ਆਪਣੇ ਘੇਰੇ ਦੇ ਵਿੱਚ ਲੈ ਕੇ ਗੱਲਾਂ ਦੇ ਵਿੱਚ ਲਾ ਲੈਂਦੀਆਂ ਸੀ ਔਰ ਗੱਲਾਂ ਕਰਦੀਆਂ ਕਰਦੀਆਂ ਉਸ ਸ਼ਖਸ ਕੋਲ ਜੇਕਰ ਕੋਈ ਪੈਸਾ ਹੋਵੇ ਜਾਂ ਕੋਈ ਗਹਿਣਾ ਪਾਇਆ ਹੋਵੇ, ਉਸ ਨੂੰ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੀਆਂ ਸੀ। ਤਾਂ ਹੁਣ ਵੇਖ ਸਕਦੇ ਹੋ, ਮੂੰਹ ਲੁਕਾ ਕੇ ਖੜੀਆਂ ਬੀਬੀਆਂ ਉਹੀ ਨੇ ਜਿਨ੍ਹਾਂ ਦੇ ਵੱਲੋਂ ਵੱਡੇ ਵੱਡੇ ਕਾਂਡ ਜਿਹੜੇ ਨੇ ਉਹ ਕੀਤੇ ਜਾਂਦੇ ਸੀ। ਦੱਸ ਦਈਏ ਕਿ ਬੀਤੇ ਦਿਨ ਇੱਕ ਔਰਤ ਹੁਸ਼ਿਆਰਪੁਰ ਤੋਂ ਗੁਰੂ ਨਗਰੀ ਪਹੁੰਚੀ ਸੀ, ਜਿਸ ਨੂੰ ਇਹਨਾਂ ਔਰਤਾਂ ਦੇ ਵੱਲੋਂ ਗੱਲਾਂ ਦੇ ਵਿੱਚ ਲਾਇਆ ਗਿਆ ਔਰ ਉਸ ਤੋਂ ਬਾਅਦ ਕਟਰ ਦੇ ਨਾਲ ਉਸ ਦੀਆਂ ਵੰਗਾਂ ਵੱਢ ਲਈਆਂ ਗਈਆਂ ਤਾਂ ਉੱਥੋਂ ਫਰਾਰ ਹੋ ਜਾਂਦੀਆਂ ਨੇ। ਤਾਂ ਜਦ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ ਤਾਂ ਪੁਲਿਸ ਦੇ ਵੱਲੋਂ ਇਹਨਾਂ ਬੀਬੀਆਂ ਦੀ ਭਾਲ ਕੀਤੀ ਗਈ। ਤਾਂ ਹੁਣ ਵੇਖ ਸਕਦੇ ਹੋ, ਪੁਲਿਸ ਦੇ ਅੜਿੱਕੇ ਚੜੀਆਂ ਨੇ। ਤਾਂ ਹੁਣ ਕਿਸ ਤਰ੍ਹਾਂ ਸ਼ਰਮ ਦੇ ਨਾਲ ਇਹ ਸਿਰ ਝੁਕਾ ਕੇ ਖੜੀਆਂ ਬੀਬੀਆਂ ਉਹੀ ਨੇ ਜਿਨ੍ਹਾਂ ਦੇ ਵੱਲੋਂ ਔਰਤ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਇਹਨਾਂ ਬੀਬੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਔਰ ਇਹਨਾਂ ਪਾਸੋਂ ਵੰਗ ਵੀ ਬਰਾਮਦ ਕੀਤੀ ਗਈ ਹੈ ਜੋ ਇਹਨਾਂ ਦੇ ਵੱਲੋਂ ਚੋਰੀ ਕੀਤੀ ਗਈ ਸੀ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਬੀਬੀਆਂ ਨੇ ਇੱਕ ਗੈਂਗ ਬਣਾਈ ਹੋਈ ਸੀ ਔਰ ਇਹ ਬੱਸ ਸਟੈਂਡ ਦੇ ਆਲੇ ਦੁਆਲੇ ਘੁੰਮਦੀਆਂ ਨੇ ਔਰ ਆਉਣ ਜਾਣ ਵਾਲੇ ਯਾਤਰੀਆਂ ਨੂੰ ਆਪਣਾ ਸ਼ਿਕਾਰ ਬਣਾਉਂਦੀਆਂ ਨੇ। ਦੱਸ ਦਈਏ ਕਿ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ, ਬਾਹਰੋਂ ਵੀ ਲੋਕ ਆਉਂਦੇ ਨੇ। ਤਾਂ ਇਹਨਾਂ ਬੀਬੀਆਂ ਦੇ ਵੱਲੋਂ ਭੀੜ ਦੇ ਵਿੱਚ ਵੜ ਕੇ ਉਹਨਾਂ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਜਾਂਦਾ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਜਿਹੜੀ ਉਹ ਕੀਤੀ ਗਈ ਹੈ, ਇਹਨਾਂ ਬੀਬੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਵੇਖ ਸਕਦੇ ਹੋ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇੱਕ ਗੈਂਗ ਦਾ ਪਰਦਾਫਾਸ਼ ਕੀਤਾ ਗਿਆ, ਜਿਸ ਦੇ ਵਿੱਚ ਬੀਬੀਆਂ ਰਲ ਕੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੀਆਂ ਸੀ। ਤਾਂ ਇਹ ਪਹਿਲਾਂ ਭੀੜ ਦੇ ਵਿੱਚ ਵੜ ਜਾਂਦੀਆਂ ਸੀ, ਇੱਕ ਸ਼ਖਸ ਨੂੰ ਆਪਣਾ ਟਾਰਗੇਟ ਬਣਾਉਂਦੀਆਂ ਸੀ ਔਰ ਉਸ ਨੂੰ ਘੇਰਾ ਪਾ ਕੇ ਉਸ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੀਆਂ ਸੀ, ਜਾਣ ਪਛਾਣ ਵਧਾਉਣੀਆਂ ਸ਼ੁਰੂ ਕਰ ਦਿੰਦੀਆਂ ਸੀ ਔਰ ਗੱਲਾਂ ਦੇ ਵਿੱਚ ਲਾ ਕੇ ਉਸ ਦੇ ਨਾਲ ਅਜਿਹਾ ਕਾਰਾ ਕਰ ਜਾਂਦੀਆਂ ਸੀ ਕਿ ਬਾਅਦ ਦੇ ਵਿੱਚ ਉਹ ਸ਼ਖਸ ਪਛਤਾਉਂਦਾ ਰਹਿ ਜਾਂਦਾ ਸੀ। ਤਾਂ ਬੀਤੇ ਦਿਨ ਜਦ ਇਹਨਾਂ ਦੇ ਵੱਲੋਂ ਇੱਕ ਔਰਤ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਤਾਂ ਉਸ ਦੀਆਂ ਸੋਨੇ ਦੀਆਂ ਵੰਗਾਂ ਉਤਾਰੀਆਂ ਗਈਆਂ। ਤਾਂ ਉਸ ਦੇ ਵੱਲੋਂ ਤੁਰੰਤ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ ਤਾਂ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਜਿਹੜੀ ਉਹ ਕੀਤੀ ਗਈ ਔਰ ਇਹਨਾਂ ਬੀਬੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਹ ਜੀ ਮਿਤੀ ਤੇਈ ਗਿਆਰਾਂ ਪੱਚੀ ਦੀ ਗੱਲ ਆ। ਇਹ ਸਾਨੂੰ ਇੱਕ ਨਾ ਦਰਖਾਸਤ ਮਸੂਲ ਹੋਈ ਸੀ, ਸਤਪਾਲ ਕੌਰ ਵਾਈਫ ਆਫ ਜਸਵਿੰਦਰ ਸਿੰਘ, ਵਾਸੀ ਪਿੰਡ ਭਰੋੜੀ ਬੰਗਾ, ਜ਼ਿਲ੍ਹਾ ਨਵਾਂਸ਼ਹਿਰ ਨੇ ਸਾਨੂੰ ਦਰਖਾਸਤ ਦਿੱਤੀ ਕਿ ਮੈਂ ਇੱਦਾਂ ਦਰਬਾਰ ਸਾਹਿਬ ਮੱਥਾ ਟੇਕਣ ਆਈ ਹਾਂ ਅਤੇ ਇੱਥੋਂ ਬੱਸੇ ਚੜ੍ਹਨ ਲੱਗੀ ਹਾਂ ਤਾਂ ਚਾਰ ਪੰਜ ਜਨਾਨੀਆਂ ਜਿਹੜੀਆਂ ਨੇ, ਇਹਨਾਂ ਨੇ ਮੈਨੂੰ ਘੇਰ ਕੇ ਅਤੇ ਮੇਰੀ ਜਿਹੜੀ ਆ ਵੰਗ ਜਿਹੜੀ ਆ ਕਟਰ ਨਾਲ ਕੱਟ ਲਈ ਆ ਅਤੇ ਕੱਟ ਕੇ ਅਤੇ ਫਰਾਰ ਹੋ ਗਈਆਂ ਵਾ। ਅਸੀਂ ਉਸੇ ਵਕਤ ਹੀ ਮੁਕੱਦਮਾ ਦਰਜ ਕਰਕੇ ਮੁਕੱਦਮਾ ਦਰਜ ਕਰਕੇ ਅਤੇ ਦੋ ਟੀਮਾਂ ਬਣਾ ਕੇ ਬੱਸ ਸਟੈਂਡ ਦੇ ਲਾਗੇ ਸਾਗੇ ਏਰੀਏ ਦੀ ਸਰਚ ਕਰਾਈ ਆ। ਸਰਚ ਕਰਾਉਣ 'ਤੇ ਜਦੋਂ ਆਪਾਂ ਗੇਟ ਨੰਬਰ ਇੱਕ 'ਤੇ ਖੜ੍ਹੇ ਹਾਂ, ਉੱਥੇ ਆਪਾਂ ਇਹਨਾਂ ਦੋਨਾਂ ਨੂੰ ਵੇਖਿਆ ਵਾ ਅਤੇ ਜਿਨ੍ਹਾਂ ਦੀ ਸਾਡੇ ਕੋਲ ਵੀਡੀਓ ਮੌਜੂਦ ਸੀ, ਉਹਨਾਂ ਦੋ ਪੰਜਾਂ ਛੇਆਂ 'ਚੋਂ ਦੋ ਜਣੀਆਂ ਅਸੀਂ ਜਿਹੜੀਆਂ ਨੇ ਗ੍ਰਿਫਤਾਰ ਕਰ ਲਈਆਂ ਵਾ, ਜਿੱਦਾਂ ਜਿਨ੍ਹਾਂ 'ਚੋਂ ਇੱਕ ਦਾ ਨਾਂ ਹੈਗਾ ਵਾ ਸਿੰਦਰ ਕੌਰ ਉਰਫ ਭੋਲੀ ਦੂਜੀ ਦਾ ਨਾਂ ਹੈਗਾ ਗੁਰਮੀਤੋ ਉਰਫ ਭੋਲੀ। ਇਹ ਦੋਨੋਂ ਹੀ ਜਿਹੜੀਆਂ ਨੇ, ਇੱਕ ਪਟਿਆਲੇ ਨਾਲ ਬਿਲੋਂਗ ਕਰਦੀ ਆ ਤੇ ਇੱਕ ਹੈਗੀ ਸੰਗਰੂਰ ਨਾਲ ਬਿਲੋਂਗ ਕਰਦੀ ਆ। ਇਹਨਾਂ ਨੂੰ ਪ- ਫੜ ਕੇ ਤੇ ਜਦੋਂ ਪੁੱਛਗਿੱਛ ਕੀਤੀ ਆ, ਪੁੱਛਗਿੱਛ ਕਰਨ ਤੇ ਦੱਸਿਆ ਇਹਨਾਂ ਨੇ ਵੀ ਜਾਂ ਹਾਂ ਜਿਹੜੀ ਵੰਗ ਹੈ ਇਹ ਆਪਾਂ ਹੀ ਕੱਟੀ ਆ ਤੇ ਅਸੀਂ ਜਿਹੜੀ ਆ ਇਹ ਇਹ ਫਲਾਣੇ ਥਾਂ ਲੁਕਾ ਕੇ ਰੱਖੀ ਆ। ਜਿਹੜੀ ਅਸੀਂ ਉਹ ਵੰਗ ਵੀ ਬਰਾਮਦ ਕਰ ਲਈ ਆ ਤੇ ਇਹਨਾਂ ਦੋ ਲੇਡੀਜ਼ ਨੂੰ ਵੀ ਅਰੈਸਟ ਕਰ ਲਿਆ ਵਾ, ਜਿਨ੍ਹਾਂ ਦੋਨਾਂ ਨੂੰ ਅਸੀਂ ਹੁਣ ਇਹਨਾਂ ਦਾ ਰਿਮਾਂਡ ਖਤਮ ਹੋਣ ਤੇ ਆਪਣੇ ਪ੍ਰਤਾਪਪੁਰ ਕੇਂਦਰੀ ਜੇਲ੍ਹ ਇਹਨਾਂ ਨੂੰ ਭੇਜ ਦਿੱਤਾ ਗਿਆ ਅੱਜ।
ਸਰ, ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਪਰਚੇ ਲੱਗੇ ਨੇ?
ਹਾਂਜੀ ਹਾਂਜੀ ਜਿਹੜੀ ਸਿੰਦਰ ਕੌਰ ਆ ਤੇ ਪੰਜ ਪਰਚੇ ਆ, ਜਿਹੜੀ ਗੁਰਮੀਤ ਦੂਜੀ ਆ ਆਪਣੇ ਗੁਰਮੀਤੋ ਆ, ਇਹ ਤੇ ਇੱਕ ਪਰਚਾ।
ਤੇ ਇਹ ਅੰਮ੍ਰਿਤਸਰ ਦੇ ਵਿੱਚ ਜਿਹੜੇ ਰਾਹਗੀਰ ਹੁੰਦੇ ਸੀ ਜਾਂ ਟੂਰਿਸਟ ਆਉਂਦੇ ਸੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਦੇ ਲਈ, ਉਹਨਾਂ ਨੂੰ ਹੀ ਘੇਰ ਕੇ ਸ਼ਿਕਾਰ ਬਣਾਉਂਦੇ ਸੀ ਜਾਂ ਲੋਕਲ ਬੰਦਿਆਂ ਨੂੰ ਵੀ ਫੜਦੀਆਂ ਸੀ?
ਇਹ ਵੇਖ ਲੈਂਦੀਆਂ ਨੇ ਵੀ ਜਿਹੜੇ ਅਹ, ਜਨਾਨੀ ਨੇ ਕੋਈ ਗਹਿਣਾ ਪਾਇਆ ਵਾ, ਚਾਹੇ ਕਿਸੇ ਨੇ ਚੈਨੀ ਪਾਈ ਆ, ਕਿਸੇ ਨੇ ਚੂੜੀ ਪਾਈ, ਕਿਸੇ ਨੇ ਕੜਾ ਪਾਇਆ ਵਾ, ਇਹ ਉਹਨਾਂ ਨੂੰ ਸ਼ਿਕਾਰ ਬਣਾਉਂਦੀਆਂ ਨੇ।
ਲੱਗਦਾ ਹੈ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੀਆਂ ਸੀ।
ਹਾਂ, ਇਹ ਤੇ ਪ- ਇਹਨਾਂ ਨੂੰ ਪੁੱਛਗਿੱਛ ਕੀਤੀ ਆ, ਇਹਨਾਂ ਦਾ ਕੋਈ ਪੇ ਸੱਤਾਂ ਅੱਠਾਂ ਜਣੀਆਂ ਦਾ ਗਰੋਹ ਆ।
ਠੀਕ ਹੈ।
ਹਾਂਜੀ।
ਤੇ ਕਿੰਨੇ ਸਾਲ ਤੋਂ ਐਕਟਿਵ ਹੈਗਾ ਜੀ, ਕਿੰਨੇ ਟਾਈਮ ਤੋਂ ਐਕਟਿਵ ਹੈਗਾ ਜੀ?
ਇਹ ਤੇ ਅਸੀਂ ਤੇ ਹੁਣ ਹੀ ਸਾਨੂੰ ਇਹ ਆਪ- ਆਪਣੇ ਦਸ ਪੰਦਰਾਂ ਦਿਨ ਹੋਏ ਆ, ਸਾਨੂੰ ਪਤਾ ਲੱਗਾ ਸੀਗਾ ਵੀ ਇਹ ਜਨਾਨੀਆਂ ਜਿਹੜੀਆਂ ਇੱਥੇ ਮਾੜੇ ਕੰਮ ਕਰਦੀਆਂ, ਲੋਕੀ ਜਿਹੜੇ ਦਰ ਸ੍ਰੀ ਦਰਬਾਰ ਸਾਹਿਬ ਆਉਂਦੇ ਆ, ਉਹ- ਉਹਨਾਂ ਨੂੰ ਇਹ ਜਿਹੜਾ ਵਾ ਠੱਗੀ ਦਾ ਸ਼ਿਕਾਰ ਬਣਾਉਂਦੀਆਂ ਨੇ।
ਸਰ, ਬੱਸ ਸਟੈਂਡ ਦਾ ਏਰੀਆ, ਕਈ ਟੂਰਿਸਟ ਆਉਂਦੇ ਜਾਂਦੇ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਇਹੋ ਜਿਹੇ ਲੋਕਾਂ ਤੋਂ ਕਿਵੇਂ ਬਚ ਸਕਦੇ ਹੋ?
ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਆਪਣਾ ਜੋ ਵੀ ਸਮਾਨ ਲੈ ਕੇ ਆਉਂਦੇ ਜੇ, ਆਪਣਾ ਗਹਿਣਾ ਪਾਇਆ ਹੁੰਦਾ ਵਾ, ਆਪਣਾ ਪਰਸ ਆ, ਤੁਹਾਡੇ ਮੋਬਾਇਲ ਆ, ਤੁਹਾਡੇ ਬੈਗ ਆ, ਇਹਨਾਂ ਨੂੰ ਆਪਣੀ ਸੇਫਟੀ 'ਚ ਰੱਖੋ ਅਤੇ ਅਗਾਂਹ ਕਿਸੇ ਨੂੰ ਕੋਈ ਇਹੋ ਜਿਹਾ ਮੌਕਾ ਨਾ ਦਿਓ ਵੀ ਜਿਹੜੀ ਤੁਹਾਡੀ ਚੀਜ਼ ਆ ਗੁੰਮ ਹੋਵੇ।
ਠੀਕ ਠੀਕ।